ਇੰਡਸਟਰੀ ਦੇ ਵਿੱਚ ਬਹੁਤ ਸਾਰੇ ਪ੍ਰਵਾਸੀ ਕੰਮ ਕਰਦੇ ਨੇ, ਤੁਸੀਂ ਇਸ ਵਿਰੋਧ ਨੂੰ ਕਿਵੇਂ ਦੇਖ ਰਹੇ ਹੋ?
ਜਿਹੜੇ ਲੋਕਾਂ ਨੇ ਉੱਥੋਂ ਆ ਕੇ ਇੱਧਰ ਆਧਾਰ ਕਾਰਡ ਬਣਾ ਲਏ ਆ, ਪੈਨ ਕਾਰਡ ਬਣਾ ਲਏ ਆ ਪੰਜਾਬ ਦੇ, ਬਟ ਉਹਨਾਂ ਕੋਲ ਇੱਧਰ ਦੀ ਪ੍ਰਾਪਰਟੀ ਕੋਈ ਨਹੀਂ ਹੈ, ਉਹ ਸਾਰੇ ਉਹਨਾਂ ਨੂੰ ਕ੍ਰਿਮੀਨਲ ਸਮਝਿਆ ਜਾਵੇ।
ਹੂੰ ਕਿ ਜਦੋਂ ਇਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਹੈ, ਕਦੇ ਕੋਈ ਨਿਕਲਿਆ ਇਹੋ ਜਿਹਾ ਕਿ ਜਿਹੜਾ ਕ੍ਰਿਮੀਨਲ ਮਾਈਂਡਡ ਹੋਵੇ ਜਾਂ ਜੇ ਕਿਸੇ ਨੇ ਕੋਈ ਅਪਰਾਧ ਕੀਤਾ ਹੋਵੇ ਪਿੱਛੇ?
ਉਹ ਡਿਟੇਲ ਹੀ ਨਹੀਂ ਦਿੰਦਾ, ਉਸ ਤੋਂ ਪਹਿਲਾਂ ਹੀ ਭੱਜ ਜਾਂਦਾ।
ਵਿਰੋਧ ਵਿਦਰੋਹ ਬਣ ਜਾਂਦਾ ਤੇ ਤੁਹਾਨੂੰ ਕੀ ਕੀ ਨੁਕਸਾਨ ਝੱਲਣੇ ਪੈ ਸਕਦੇ ਆ?
ਸੱਤਰ ਪਰਸੈਂਟ ਫੈਕਟਰੀਆਂ ਬੰਦ ਹੋ ਜਾਣਗੀਆਂ।
ਕਿਹਾ ਕਿ ਪੰਜਾਬ ਦੀ ਲੇਬਰ ਕੈਪੇਬਲ ਨਹੀਂ ਹੈ?
ਸਾਰਾ ਹੀ ਪੰਜਾਬ ਅਪਰ ਕਲਾਸ ਹੈ। ਮੈਂ ਉਹਦੇ 'ਚ ਕਹੂੰਗਾ ਜੇ ਸਾਡੇ ਜਿਹੜੇ ਗਰੀਬ ਪਰਿਵਾਰ ਹੈ ਨਾ, ਛੋਟੀਆਂ ਬਰਾਦਰੀਆਂ ਨੇ, ਉਹ ਵੀ ਅੱਜ ਦੀ ਡੇਟ 'ਚ ਦਸ ਵੀਹ ਹਜ਼ਾਰ ਤਾਂ ਉਹਨਾਂ ਵਾਸਤੇ ਕੁਛ ਵੀ ਨਹੀਂ ਗਾ। ਇਹ ਲੋਕ ਆ ਕੇ ਬਾਹਰੋਂ ਆ ਕੇ ਦਸ ਪੰਦਰਾਂ ਹਜ਼ਾਰ 'ਚ ਕੰਮ ਵੀ ਕਰਦੇ ਆ, ਫੈਕਟਰੀਆਂ ਦੇ ਵਿੱਚ ਵੀ ਰਹਿੰਦੇ ਆ ਜਾਂ ਆਪਣੀਆਂ ਝੁੱਗੀਆਂ ਬਣਾ ਕੇ ਰਹਿੰਦੇ ਆ, ਇਹ ਰਹਿ ਲੈਂਦੇ ਆ।
ਹੂੰ ਇੱਕ ਵਾਰੀ ਪੰਜਾਬੀ ਨੌਜਵਾਨਾਂ ਦਾ ਇਹ ਰੰਜ ਹੁੰਦਾ ਹੈ ਕਿ ਅਸੀਂ ਲਾਈਨਾਂ ਲਾ ਲਾ ਕੇ ਇੰਡਸਟਰੀ ਦੇ ਅੱਗੇ ਜਾਂਦੇ ਆ, ਤਰਲੇ ਮਿੰਨਤਾਂ ਕੱਢਦੇ ਆ, ਸਾਨੂੰ ਨੌਕਰੀ ਮਿਲਦੀ ਨਹੀਂ ਆ। ਤੁਹਾਨੂੰ ਫਿੱਟ ਬੈਠ ਰਹੇ ਨੇ ਪ੍ਰਵਾਸੀ।
ਇਹ ਤਾਂ ਨਹੀਂ ਦੋਸਤ ਕਹਿੰਦਾ ਫਿੱਟ ਬੈਠ ਰਹੇ, ਮਜਬੂਰੀ ਨੂੰ ਫਿੱਟ ਬਿਠਾ ਰਹੇ। ਮੈਂ ਕਹਿੰਦਾ ਸਾਡੇ ਕੋਲ ਪੰਜਾਬੀ ਆਉਣ ਤੇ ਜੇ ਪ੍ਰਵਾਸੀਆਂ ਨੂੰ ਅਸੀਂ ਪੰਦਰਾਂ ਹਜ਼ਾਰ ਦਿੰਦੇ, ਉਹਨੂੰ ਅਸੀਂ ਅਠਾਰਾਂ ਹਜ਼ਾਰ ਆਪ ਹੀ ਦਿੰਦੇ ਹਾਂ।